ਹਦਵਾਣੇ ਦੀ ਕੁਆਲਿਟੀ ਚੈੱਕ ਕਰੋ ਜੀ ਤੁਸੀਂ, ਯੈਲੋ ਕਲਰ ਵਾਲਾ ਆਪਣੇ ਕੋਲ ਵੈਰਾਈਟੀ ਲੱਗੀ ਹੈ। ਸਾਰੀਆਂ ਵੈਰਾਈਟੀਆਂ ਆਪਣੇ ਫਾਰਮ ਤੇ ਲੱਗੀਆਂ ਹੋਈਆਂ ਜੀ। ਅੱਜ ਹਦਵਾਣੇ ਦੀ ਫਸਲ ਬਾਰੇ ਗੱਲਬਾਤ ਕਰਦੇ ਹਾਂ, ਵਾਟਰਮੈਲਨ ਦੀ ਫਸਲ ਬਾਰੇ ਤੁਹਾਡੇ ਨਾਲ ਗੱਲਬਾਤ ਕਰਾਂਗੇ। ਕੀ ਕੀ ਇਹਦੇ 'ਚ ਚੈਲੰਜ ਆਉਂਦੇ ਆ, ਕਿਹੜੀ ਕਿਹੜੇ ਤਰੀਕੇ ਨਾਲ ਇਹਦੀ ਮੈਨੇਜਮੈਂਟ ਕਰਨੀ ਆ। ਤੁਸੀਂ ਦੇਖੋ, ਹੇਠਾਂ ਮਲਚਿੰਗ ਸ਼ੀਟ ਅਸੀਂ ਪਾਈ ਹੋਈ ਹੈ ਜੀ। ਮਲਚਿੰਗ ਤੇ ਵੈਰਾਈਟੀਆਂ ਲੱਗੀਆਂ, ਨੋਨੀਓ ਕੰਪਨੀ ਦੀਆਂ ਸਾਰੀਆਂ ਵੈਰਾਈਟੀਆਂ ਲੱਗੀਆਂ, ਕੁਝ ਟਰਾਲ ਵੈਰਾਈਟੀਆਂ ਹੋਰ ਵੀ ਲੱਗੀਆਂ। ਜੰਨਤ ਵੀ ਲੱਗਾ ਜੀ, ਵਿਸ਼ਾਲਾ ਵੀ ਲੱਗਾ ਤੇ ਅਰੋਹੀ ਵੀ ਲੱਗਾ। ਤਿੰਨ ਵੈਰਾਈਟੀਆਂ ਸਾਡੇ ਕੋਲ ਇਸ ਕੰਪਨੀ ਦੀਆਂ ਲੱਗੀਆਂ ਹੋਈਆਂ ਨੇ। ਤੇ ਹੁਣ ਇਹਦੀ ਮੈਨੇਜਮੈਂਟ ਬਾਰੇ ਆਪਾਂ ਸਾਰੀ ਗੱਲਬਾਤ ਤੁਹਾਡੇ ਨਾਲ ਕਰਦੇ ਹਾਂ ਵੀ ਕਿਹੜੇ ਕਿਹੜੇ ਤਰੀਕੇ ਨਾਲ ਇਹਨੂੰ ਮੈਨੇਜ ਕਰਨਾ, ਕਿਹੜੀਆਂ ਇਹ 'ਚ ਬਿਮਾਰੀਆਂ ਆਉਂਦੀਆਂ ਤੇ ਉਹ ਬਿਮਾਰੀਆਂ ਨੂੰ ਆਪਾਂ ਕਿਹੜੇ ਤਰੀਕੇ ਨਾਲ ਮੈਨੇਜ ਕਰ ਸਕਦੇ ਹਾਂ। ਜੇ ਤਾਂ ਵੀਡੀਓ ਨੂੰ YouTube ਤੇ ਵੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, Facebook ਤੇ ਵੇਖ ਰਹੇ ਤਾਂ ਪੇਜ ਨੂੰ ਲਾਈਕ ਅਤੇ ਫੋਲੋ ਜ਼ਰੂਰ ਕਰ ਲਓ ਤਾਂ ਕਿ ਆਉਣ ਵਾਲੀਆਂ ਨਵੀਆਂ ਵੀਡੀਓ ਦੇ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕਣ। ਵਾਟਰਮੈਲਨ ਜਿਹੜਾ ਹਦਵਾਣਾ ਜਿਹੜਾ ਹੈ ਜੀ, ਇਹ ਸਾਡੇ ਕੋਲ ਲੱਗਾ ਸੈਗਮੈਂਟ ਜਿਹੜਾ ਢਾਈ ਤੋਂ ਤਿੰਨ ਕਿਲੋ ਵਾਲਾ ਸੈਗਮੈਂਟ ਲੱਗਾ। ਹੁਣ ਇਹਦੀ ਜੇ ਆਪਾਂ ਹਦਵਾਣੇ ਦੀ ਗੱਲਬਾਤ ਕਰੀਏ ਤਾਂ ਰਿਕੁਆਇਰਮੈਂਟ ਜਿਹੜੀ ਇਹਦੀ ਖੁਰਾਕ ਦੀ ਕਾਫੀ ਜ਼ਿਆਦਾ ਹੁੰਦੀ ਹੈ, ਪਾਣੀ ਦੀ ਰਿਕੁਆਇਰਮੈਂਟ ਕਾਫੀ ਜ਼ਿਆਦਾ ਹੁੰਦੀ ਹੈ। ਤੇ ਕੋਸ਼ਿਸ਼ ਇਹ ਰੱਖੀ ਦੀ ਹੈ ਕਿ ਜਿਹੜੀਆਂ ਪਾਣੀ ਵਾਲੀਆਂ ਸਾਡੀਆਂ ਖੇਲਾਂ ਹੋਣ ਉਹ ਬਿਲਕੁਲ ਕਲੀਨ ਰਹਿਣ। ਸਾਡੇ ਕੋਲ ਵੀ ਨਹੀਂ ਰਹੀਆਂ, ਅਸੀਂ ਹੁਣ ਫੇਰ ਦੁਬਾਰਾ ਉਹਨਾਂ ਚੋਂ ਜਿਹੜੇ ਆ ਵੇਲਾਂ ਬਾਹਰ ਕਢਾਉਂਦੇ ਰਹਿੰਦੇ ਹਾਂ, ਵਾਰ-ਵਾਰ ਕਢਾਉਂਦੇ ਰਹਿੰਦੇ ਹਾਂ, ਪਰ ਕੁਝ ਕੁ ਕਮੀਆਂ ਹਰ ਇੱਕ ਕੋਲ ਰਹਿ ਜਾਂਦੀਆਂ ਨੇ। ਤੇ ਕੋਸ਼ਿਸ਼ ਇਹ ਕਰੋ ਕਿ ਜੇ ਤੁਸੀਂ ਇਹ ਚੀਜ਼ 'ਤੇ ਕੰਮ ਕਰ ਰਹੇ ਹੋ ਤਾਂ ਇਹਦੀ ਪਾਣੀ ਵਾਲੀ ਜਗ੍ਹਾ ਜਿਹੜੀ ਉਹ ਖਾਲੀ ਰਵੇ ਤਾਂ ਜ਼ਿਆਦਾ ਵਧੀਆ ਹੈ। ਜੇ ਇਸ ਟਾਈਮ 'ਤੇ ਜਦੋਂ ਫਰੂਟਿੰਗ ਜਿਹੜੀ ਸਟੇਜ ਸਾਡੀ ਸੈੱਟ ਹੋ ਜਾਂਦੀ ਆ ਤੇ ਜੇ ਤੁਸੀਂ ਮਲਚਿੰਗ ਪੂਰੇ ਪ੍ਰੋਪਰ ਤਰੀਕੇ ਨਾਲ ਸੀਲ ਕੀਤੀ ਹੋਈ ਆ ਮਿੱਟੀ ਪਾ ਕੇ, ਕੋਸ਼ਿਸ਼ ਇਹ ਕਰੋ ਕਿ ਮਿੱਟੀ ਉਹਨੂੰ ਉੱਤੋਂ ਮਿੱਟੀ ਤੋਂ ਲਾਹ ਦਿਓ ਮਿੱਟੀ ਨੂੰ, ਤੇ ਮਲਚਿੰਗ ਨੂੰ ਫਿਰ ਉੱਥੇ ਹੀ ਪਈ ਰਹਿਣ ਦਿਓ, ਮਤਲਬ ਉਹਦੇ ਥੱਲਿਓਂ ਦੀ ਪਾਣੀ ਦੀ ਜਿਹੜਾ ਸਰਕੂਲੇਸ਼ਨ ਹੈ ਉਹ ਤੁਹਾਡੀ ਜਿਹੜੀ ਫਾਸਟ ਹੋ ਜੇ। ਤੇ ਖੁਰਾਕ ਦੇ ਰੂਪ ਦੇ ਵਿੱਚ ਜੇ ਆਪਾਂ ਗੱਲ ਕਰੀਏ ਤਾਂ ਸ਼ੁਰੂਆਤੀ ਸਟੇਜ 'ਤੇ ਵਾਟਰਮੈਲਨ ਵਗੈਰਾ ਜਿਹੜਾ ਹੈਗਾ ਜੀ, ਉਹਨੂੰ ਆਪਾਂ ਨੂੰ ਐਨ ਪੀ ਕੇ ਉੱਨੀ ਉੱਨੀ ਦੇ ਸਕਦੇ ਹਾਂ, ਸਟਾਰਟਰ ਦੇ ਸਕਦੇ ਹਾਂ, ਤੇ ਲੋੜ ਮੁਤਾਬਕ ਇਹ 'ਚ ਸੁੰਡੀ ਜਾਂ ਮੱਛਰ ਤੇਲੇ ਵਾਲੀ ਦਵਾਈ ਆਪਾਂ ਵਰਤ ਸਕਦੇ ਹਾਂ ਜੀ। ਫੰਗਸ ਦਾ ਬਹੁਤਾ ਜ਼ਿਆਦਾ ਅਟੈਕ ਇਹਨਾਂ ਵੈਰਾਈਟੀਆਂ ਦੇ ਵਿੱਚ ਸਾਡੀਆਂ ਦੇ ਵਿੱਚ ਨਹੀਂ ਆਉਂਦਾ, ਕਈਆਂ ਵੈਰਾਈਟੀਆਂ 'ਚ ਆਉਂਦਾ ਵੀ ਹੋ ਸਕਦਾ, ਪਰ ਜੇ ਉਹ ਆਇਆ ਤਾਂ ਡਾਊਨੀ ਮਿਲਡਿਊ ਬਿਮਾਰੀ ਮੋਸਟਲੀ ਆਊਗੀ, ਕਿਉਂਕਿ ਵੇਲਾਂ ਵਾਲੀਆਂ ਫਸਲਾਂ 'ਤੇ ਡਾਊਨੀ ਮਿਲਡਿਊ ਬਿਮਾਰੀ ਜਿਹੜੀ ਜ਼ਿਆਦਾ ਨੁਕਸਾਨ ਉਹ ਕਰਦੀ ਹੈ। ਤੇ ਡਾਊਨੀ ਮਿਲਡਿਊ ਤੋਂ ਬਿਮਾਰੀ ਲਈ ਆਪਣੇ ਕੋਲ ਬਹੁਤ ਸਾਰੇ ਟੈਕਨੀਕਲ ਆਉਂਦੇ ਨੇ। ਤੁਸੀਂ ਐਕਰੋਬੇਟ ਜਾਂ ਪੋਲੀਰਾਮ ਮਿਕਸ ਕਰਕੇ ਵਰਤ ਸਕਦੇ ਹੋ, ਐਕਰੋਬੇਟ ਕੰਪਲੀਟ ਵਰਤ ਸਕਦੇ ਹੋ, ਬਾਇਰ ਦੀ ਪ੍ਰੋਫਾਈਲਰ ਆਉਂਦੀ ਹੈ, ਡਿਊਪੋਰਟ ਦੀ ਜਾਂ ਇਕੁਏਸ਼ਨ ਪ੍ਰੋ ਆਉਂਦੀ ਹੈ। ਤਾਂ ਬਹੁਤ ਸਾਰੇ ਟੈਕਨੀਕਲ ਬਾਜ਼ਾਰ ਦੇ ਵਿੱਚ ਉਸ ਕੰਮ ਲਈ ਅਵੇਲੇਬਲ ਹੈਗੇ ਨੇ। ਤੁਸੀਂ ਡਾਊਨੀ ਮਿਲਡਿਊ ਲਈ ਸਪਰੇਅ ਤੁਸੀਂ ਕਰ ਸਕਦੇ ਹੋ। ਹੁਣ ਇਸ ਟਾਈਮ 'ਤੇ ਫਰੀਕੁਐਂਟਲੀ ਵਾਟਰ ਤੁਹਾਨੂੰ ਦੇਣਾ ਪਊਗਾ ਜੀ, ਘੜੀ ਮੁੜੀ ਤੁਹਾਨੂੰ ਪਾਣੀ ਦੇਣਾ ਪਊਗਾ। ਤੇ ਪਾਣੀ ਦੇ ਵਿੱਚ ਤੁਸੀਂ ਕੋਸ਼ਿਸ਼ ਇਹ ਕਰੋ ਕਿ ਜੇ ਤੁਹਾਡੀਆਂ ਖੇਲਾਂ ਜਿਹੜੀਆਂ ਉਹ ਖਾਲੀ ਹੋਣ ਤਾਂ ਉਹਨਾਂ ਖੇਲਾਂ ਦੇ ਵਿੱਚ ਤੁਸੀਂ ਇਸ ਸਟੇਜ 'ਤੇ ਐਨ ਪੀ ਕੇ ਬਾਰਾਂ ਬੱਤੀ ਸੋਲਾਂ ਵੀ ਦੇ ਸਕਦੇ ਹੋ। ਖੇਲਾਂ ਦੇ ਵਿੱਚ ਇੱਕ ਬੋਰੀ ਜਾਂ ਅੱਧੀ ਬੋਰੀ ਪ੍ਰਤੀ ਏਕੜ ਛੱਟਾ ਦੇ ਕੇ ਤੇ ਪਾਣੀ ਤੋਂ ਬਾਅਦ ਪਾਣੀ ਤੋਂ ਬਾਅਦ ਤੁਸੀਂ ਛੱਟਾ ਦੇ ਦੇਣਾ ਉਹਦਾ। ਤੁਸੀਂ ਯਾਰਾ ਮਿਲਾ ਕੰਪਲੈਕਸ ਵੀ ਪਾ ਸਕਦੇ ਹੋ, ਤੁਸੀਂ ਡੀ ਏ ਪੀ ਵੀ ਪਾ ਸਕਦੇ ਹੋ। ਡੀ ਏ ਪੀ ਦੇ ਪਲੱਸ ਕੈਲਸ਼ੀਅਮ ਨਾਈਟ੍ਰੇਟ ਜਿਹੜੀ ਆਪਣੀ ਆਉਂਦੀ ਹੈ ਉਹ ਦੋਵੇਂ ਵੀ ਰਲਾ ਕੇ ਪਾ ਸਕਦੇ ਹੋ। ਤੇ ਉਹਨਾਂ ਚੀਜ਼ਾਂ ਦੇ ਨਾਲ ਇਹਦੀ ਫਰੂਟ ਦੀ ਜਿਹੜੀ ਸ਼ੇਪ ਹੈ, ਸਾਈਜ਼ ਹੈ, ਉਹ ਵਧੀਆ ਬਣਨਾ ਸ਼ੁਰੂ ਹੋ ਜਾਂਦਾ, ਕਿਉਂਕਿ ਨਿਊਟ੍ਰੀਸ਼ਨ ਜਿੰਨੀ ਸੀ ਜ਼ਮੀਨ ਦੇ ਵਿੱਚ ਹੋਊਗੀ ਉਨੀ ਨਿਊਟ੍ਰੀਸ਼ਨ ਤੁਹਾਡੇ ਉਹਦੇ ਵਿੱਚ ਆਉਣੀ ਹੈ, ਫਰੂਟ ਦੇ ਵਿੱਚ ਆਉਣੀ ਹੈ। ਜੇ ਤੁਹਾਡੇ ਫਰੂਟ ਨੂੰ ਤੁਸੀਂ ਪ੍ਰੋਪਰ ਨਿਊਟ੍ਰੀਸ਼ਨ ਦੇ ਦੋਗੇ ਤਾਂ ਤੁਹਾਡੇ ਫਰੂਟ ਦੇ ਵਿੱਚ ਵੀ ਪ੍ਰੋਪਰ ਨਿਊਟ੍ਰੀਸ਼ਨ ਆਊਗੀ। ਜੇ ਤੁਸੀਂ ਉਸ 'ਤੇ ਫੋਸਫੋਰਸ ਵੱਧ ਦੇ ਰਹੇ ਹੋ ਤਾਂ ਜਿਹੜਾ ਫਰੂਟ ਆ ਉਹ 'ਚ ਫੋਸਫੋਰਸ ਵੱਧ ਹੈ। ਤਾਂ ਜੇ ਤੁਸੀਂ ਸਾਰਾ ਕੁਝ ਦੇ ਰਹੇ ਹੋ, ਜਿੱਦਾਂ ਯਾਰਾ ਮੇਲਾ ਕੰਪਲੈਕਸ ਦੀ ਮੈਂ ਗੱਲ ਕਰ ਰਿਹਾ, ਛੇ ਤੋਂ ਛੇ ਸੱਤ ਤੱਤ ਉਹਦੇ ਵਿੱਚ ਆ ਜਾਂਦੇ ਨੇ, ਮਤਲਬ ਕੈਲਸ਼ੀਅਮ ਕੁਲਸੀਅਮ ਸਾਰਾ ਕੁਝ ਤੁਸੀਂ ਦੇ ਰਹੇ ਹੋ, ਤਾਂ ਫਰੂਟ ਦੀ ਕੁਆਲਿਟੀ ਵੀ ਉਨੀ ਇੰਪਰੂਵ ਹੋਊਗੀ ਅਤੇ ਖਾਣ ਵਾਲੇ ਦੇ ਅੰਦਰ ਵੀ ਉਹੀ ਤੱਤ ਜਾਣਗੇ ਜਿਹੜੇ ਤੱਤਾਂ ਦੀ ਤੁਸੀਂ ਉਹ 'ਚ ਵਰਤੋਂ ਕੀਤੀ ਆ। ਤੇ ਇਸ ਕਰਕੇ ਕੋਸ਼ਿਸ਼ ਇਹ ਕਰੋ ਕਿ ਜੇ ਤੁਹਾਨੂੰ ਕੋਈ ਫੰਗੀਸਾਈਡ ਕਰਨਾ ਪੈਂਦਾ, ਇਨਸੈਕਟੀਸਾਈਡ ਕਰਨਾ ਪੈਂਦਾ, ਤਾਂ ਗ੍ਰੀਨ ਲੈਵਲ ਇਨਸੈਕਟੀਸਾਈਡ ਕਰੋ ਅਤੇ ਉਹਦੇ ਨਾਲ ਜਿਹੜਾ ਰੈਜ਼ੀਡਿਊ ਜਿਹੜਾ ਤੁਹਾਡਾ ਉਹ ਘੱਟ ਰਹੂਗਾ। ਹਦਵਾਣੇ ਦੇ ਵਿੱਚ ਕੋਈ ਬਹੁਤੀ ਜ਼ਿਆਦਾ ਹੋਰ ਤੇ ਆਪਾਂ ਨੂੰ ਦਿੱਕਤ ਨਹੀਂ ਆਉਂਦੀ। ਇਹ ਸਾਡੇ ਕੋਲ ਦੋ ਤਿੰਨ ਵੈਰਾਈਟੀਆਂ ਲੱਗੀਆਂ ਹੋਈਆਂ ਜੀ, ਮੈਂ ਨਾਲ ਛੋਟੀਆਂ ਛੋਟੀਆਂ ਕਲਿੱਪਾਂ ਲਾ ਦੂੰਗਾ, ਤੁਸੀਂ ਉਹਨੂੰ ਦੇਖਿਓ। ਅਤੇ ਲਗਭਗ ਪੰਦਰਾਂ ਦਿਨਾਂ 'ਚ ਸਾਡਾ ਫਰੂਟ ਹੈ ਜਿਹੜਾ ਉਹ ਅਸੀਂ ਮੰਡੀ ਲੈ ਲੈ ਕੇ ਜਾਣ ਲਈ ਤਿਆਰ ਕਰ ਦੇਵਾਂਗੇ, ਉਹ ਹੋ ਜਾਊਗਾ ਜੀ ਸਾਡਾ। ਅਤੇ ਮੈਨੇਜਮੈਂਟ ਇਹਦੀ ਇਹੀ ਹੈ ਕਿ ਇਸ ਸਟੇਜ 'ਤੇ ਹੁਣ ਇਹਨੂੰ ਕੈਲਸ਼ੀਅਮ ਵਗੈਰਾ ਦੀ ਮਾਤਰਾ ਥੋੜ੍ਹੀ ਜਿਹੀ ਜ਼ਿਆਦਾ ਚਾਹੀਦੀ ਹੈ, ਪੋਟਾਸ਼ ਦੀ ਮਾਤਰਾ ਜ਼ਿਆਦਾ ਚਾਹੀਦੀ ਹੈ, ਫੋਸਫੋਰਸ ਦੀ ਮਾਤਰਾ ਜ਼ਿਆਦਾ ਚਾਹੀਦੀ ਹੈ, ਨਾਈਟ੍ਰੋਜਨ ਦੀ ਮਾਤਰਾ ਘੱਟ ਚਾਹੀਦੀ ਹੈ। ਤਾਂ ਉਹ ਸਾਰੀਆਂ ਚੀਜ਼ਾਂ ਨੂੰ ਅਸੀਂ ਬੈਲੈਂਸ ਕਰਨ ਦੀ ਕੋਸ਼ਿਸ਼ ਕਰਾਂਗੇ ਅਤੇ ਅੱਗੇ ਵੀ ਤੁਹਾਡੇ ਨਾਲ ਛੋਟੀ ਛੋਟੀਆਂ ਵੀਡੀਓ ਬਣਾ ਕੇ ਜਾਣਕਾਰੀ ਸਾਂਝੀ ਕਰਦੇ ਰਹਾਂਗੇ ਕਿ ਹੁਣ ਅਸੀਂ ਇਹਦੇ ਵਿੱਚ ਕੀ ਕੀ ਕਰ ਰਹੇ ਹਾਂ। ਵੀਡੀਓ ਦਿੱਤੀ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਜੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।